ਅੱਜ ਸਾਰੇ ਪੰਜਾਬ ਦੇ ਵਿੱਚ ਚਾਰ ਜਥੇਬੰਦੀਆਂ ਵੱਲੋਂ 13 ਤਰੀਕ ਨੂੰ ਜਿਹੜਾ ਜ਼ਬਰ ਇਥੋਂ ਦੀ ਮੋਦੀ ਸਰਕਾਰ ਵੱਲੋਂ ਹਰਿਆਣੇ ਦੀ ਸਰਕਾਰ ਤੋਂ ਕਰਵਾਇਆ ਗਿਆ ਉਹਦਾ ਵਿਰੋਧ ਕਰਨ ਦੇ ਲਈ ਤੇ ਦਿੱਲੀ ਦੇ ਵਿੱਚ ਜਿਹੜੇ ਅਸੀਂ ਪੰਚਾਇਤ ਤਰਨ ਜਾ ਰਹੇ ਹਾਂ 14 ਮਾਰਚ ਨੂੰ ਉਹਦੀ ਤਿਆਰੀ ਦੇ ਵਿੱਚੋਂ ਜਿਹੜੇ ਪ੍ਰੋਗਰਾਮ ਐ ਇਹ ਰੱਖੇ ਗਏ ਐ ਸਾਰੇ ਬਲਾਰੇ ਸੋਡੇ ਨਾਲ ਇੱਕ ਦਲ ਦੇ ਉੱਤੇ ਇੱਕ ਸੁਰ ਕਰਕੇ ਗਏ ਐ ਇੱਕ ਦੱਸ ਕੇ ਗਏ ਐ ਕਿ ਸਾਡੀ ਲੜਾਈ ਕਿਹਦੇ ਨਾਲ ਐ ਜਦੋਂ WTO ਤੋਂ ਬਾਹਰ ਹੋਂ ਦੀ ਗੱਲ ਕਰਦੇ ਐ ਜਦੋਂ MSP 23 ਫਸਲਾਂ ਉਤੇ ਚੂਟੇ ਲੈਣ ਦੀ ਗੱਲ ਚੱਲਦੀ ਐ ਦੋਸਤੋ ਪਹਿਲਾਂ ਇਹ ਸਮਝਣਾ ਪਊਗਾ ਕਿ ਅਸਲ ਦੇ ਵਿੱਚ ਸਾਰੇ ਬਲਾਰੇ ਕਿੱਧਰੇ ਗਏ ਐ ਕਿਹ ਲੜਾਈ ਵੱਡੀ ਐ ਬਰੋਦੀ ਤਾਕਤਵਰ ਐ ਇਸ ਕਰਕੇ ਆਪਾਂ ਨੂੰ ਪਹਿਲਾਂ ਇਹ ਸਮਝਣਾ ਚਾਹੀਦਾ ਐ ਕਿ ਵਿਰੋਧੀ ਜਿਹੜੀ ਅਸੀਂ ਲੜਾਈ ਲੜ ਰਹੇ ਆਂ ਇਹ ਲੜਾਈ ਦੀ ਜਿਹੜੀ ਅਗਲੀਆਂ ਬਯੰਤਾ ਨੇ ਉਹ ਕਿੰਨੀਆਂ ਲੰਬੀਆਂ ਨੇ ਜੇ ਉਹਨਾਂ ਦੀ ਬਯੰਤਾ ਦੀ ਗੱਲ ਕਰੀਏ ਉਹਨਾਂ ਦੀ ਬਯੰਤਾ ਜੇ ਆਪਾਂ ਨਿਗਾਹ ਮਾਰ ਕੇ ਦੇਖੀਏ 80 ਸਾਲ ਪਹਿਲਾਂ ਅੱਜ ਤੋਂ 80 ਸਾਲ ਪਹਿਲਾਂ ਜਦੋਂ ਇਹ ਕਨੇ ਆਜ਼ਾਦ ਹੋ ਗਈ ਸੀ ਤੁਸੀਂ ਜਦੋਂ ਯਾਦ ਹੋਣ ਦੀ ਗੱਲ ਕਰਦੇ ਆ ਉਦੋਂ ਪਹਿਲਾਂ ਇਹ ਵਿਉਂਤਾਂ ਬਣ ਗਿਆ ਸੀ 1947 ਦੇ ਵਿੱਚ ਜਦੋਂ ਇਹ ਵਿਉਂਤਾਂ ਉਦੋਂ ਬਣੀਆਂ ਨੇ ਉਹ ਵਿਉਂਤਾਂ ਬਣ ਤੋਂ ਬਾਅਦ ਜਦੋਂ ਉਰੇ ਹਰੇ ਇਨਕਲਾਬ ਦੀ ਗੱਲ ਚੱਲੀ ਹੈ ਉਦੋਂ ਬਾਅਦ ਵਪਾਰ ਦੀ ਗੱਲ ਚੱਲੀ ਹੈ 1991 ਦੇ ਵਿੱਚ ਆ ਕੇ ਜਦੋਂ ਉਹ ਖੇਤੀਬਾੜੀ ਦੀ ਨੀਤੀ ਲੈ ਕੇ ਆਏ ਆ ਉਹ ਉਸ ਨੀਤੀ ਦਾ ਹਿੱਸਾ ਹੈ ਇਹ ਜਿਹੜੀ ਆਪਾਂ ਨੂੰ ਐ ਲੱਗਦੀ ਹੈ ਵੀ ਇਹ ਲੜਾਈ ਬਹੁਤ ਛੁੱਟੀ ਹੈ ਇਹ ਲੜਾਈ ਛੁੱਟੀ ਨਹੀਂ ਹੈ ਅਗਲਿਆਂ ਨੇ ਇਥੋਂ ਤੱਕ ਬਿਆਉਤ ਕੀਤੀ ਹੈ ਕਿ 1913 ਦੇ ਵਿੱਚ ਜਦ ਬਾਲੀ ਦੇ ਵਿੱਚ ਉਹ ਮੁਲਕ ਅਬੀ ਮੀਟਿੰਗ ਕਰਦੇ ਐ ਉਦੋਂ ਇਥੋਂ ਦੇ ਹਾਕਮ ਉਸ ਮੀਟਿੰਗ ਜਾਂਦੇ ਐ ਉਸ ਮੀਟੇ ਦੇ ਵਿੱਚ ਜਿਹੜੀ ਝਾੜ ਤੰਬ ਉਹ ਹਾਕਮਾਂ ਦੀ ਹੁੰਦੀ ਹੈ ਉਦੋਂ ਆ ਕੇ 1913 ਦੇ ਵਿੱਚ ਉਹ ਇੱਕ ਕਮੇਟੀ ਬਣਾਉਂਦੇ ਐ ਜਿਹਨੂੰ ਸੰਤਾ ਕੁਮਾਰ ਕਮੇਟੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਜਿਹੜਾ ਹਿਮਾਚਲ ਦਾ ਮੁੱਖ ਮੰਤਰੀ ਸੀ ਜਿਹਦੇ ਨਾਲ ਟੀ ਹੋਰ ਉਸ ਕਮੇਟੀ ਦੇ ਵਿੱਚ ਵਰਕਰ ਲਾਏ ਗਏ ਹੁਣ ਤੁਸੀਂ ਇਹ ਕਹੋਗੇ ਉਸ ਕਮੇਟੀ ਨੇ ਜਿਹੜੀ ਬਾਲੀ ਦੇ ਵਿੱਚ ਵਰਡ ਬੈਂਕ ਦੀ ਮੀਟਿੰਗ ਹੋਈ ਉਸ ਮੀਟਿੰਗ ਨੇ ਜਿਹੜੀਆਂ ਵਿਉਂਤਾਂ ਬਣਾਈਆਂ ਉਹ ਉਹੀ ਵਿਉਂਤਾਂ ਸੰਤਾ ਕੁਮਾਰ ਨੇ ਐਸ ਥਾਂ ਦੇ ਉੱਤੇ ਲਾਗੂ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਕਿ ਅਸਲ ਦੇ ਵਿੱਚ ਪਹਿਲਾਂ 1963 ਦੇ ਵਿੱਚ ਜਿਹੜੀ ਝਾ ਕਮੇਟੀ ਸੀ ਜਿਹੜੀ ਕਮੇਟੀ ਨੇ ਇਹ ਕਿਹਾ ਸੀ ਕਿ ਹਿੰਦੁਸਤਾਨ ਦੇ ਲੋਕ ਬਿਮਾਰੀ ਨਾਲ ਉਹਨੇ ਨਹੀਂ ਮਰ ਰਹੇ ਜਿੰਨੇ ਭੁੱਖ ਮਰੀ ਜਾ ਮਰ ਰਹੇ ਐ ਉਦੋਂ ਇੱਥੇ ਚਾਰ ਕਾਲ ਪਏ ਉਹ ਚਾਰ ਕਾਲਾਂ ਦੇ ਵਿੱਚ 10-10 ਲੱਖ ਜਿਹੜੇ ਲੋਕ ਐ ਉਹਨਾਂ ਦੀ ਮੌਤ ਹੁੰਦੀ ਰਹੀ ਉਦੋਂ ਹਾਕਮਾਂ ਦੀ ਲੋੜ ਸੀ ਉਦੋਂ ਹਾਕਮ ਇਹ ਚਾਹੁੰਦੇ ਸੀ ਕਿ ਇਸ ਦੇਸ਼ ਨੂੰ ਆਤਮ ਨਿਰਪੁਰ ਕਰ ਲਿਆ ਜਾਵੇ ਆਤਮ ਨਿਰਪੁਰ ਕਰਨ ਲਈ ਇਹਨਾਂ ਨੇ ਆਪਦੇ ਜਿਹੜਾ ਵਿਉਂਤ ਐ ਉਹ ਰੱਖੀ ਪਰ ਵਿਦੇਸ਼ੀਆਂ ਨੂੰ WTO ਨੂੰ ਉਹਨਾਂ ਨੂੰ ਵੀ ਡੀਕ ਸੀ ਬੀਜੇ ਭਾਰਤ ਵਰਗੀ ਮੰਡੀ ਸਾਡੇ ਹੱਥ ਲੱਗ ਜੇ ਤਾਂ ਸਾਡੀਆਂ ਲਹਿਰਾਂ ਬਹਿਰਾ ਹੋ ਜਾਣਗੀਆਂ ਫਿਰ ਇਹ ਜਦੋਂ ਉਥੇ ਅਨਾਜ ਦੇ ਲਈ ਦੇਦੋਂ ਮੰਗ ਕਰਦੇ ਐ ਉਦੋਂ ਉਹਨਾਂ ਨੂੰ ਸੌਖਾ ਹੋ ਗਿਆ ਆਪਣੀ ਵਿਉਂਤ ਦੱਸਣ ਦੀ ਉਹਨਾਂ ਨੇ ਆਪਣੀ ਵਿਉਂਤ ਇਹਨਾਂ ਨੂੰ ਦੱਸੀ ਤੇ ਇਹਨਾਂ ਨੇ ਲਾਗੂ ਕੀਤੀ ਇਸ ਕਰਕੇ ਦੋਸਤੋ ਜਿਹੜੀ ਸੰਤਾ ਕੁਮਾਰ ਕਮੇਟੀ ਬਣਾਈ ਹੈ ਇਹ ਮੈਂ ਸਭ ਤੋਂ ਪਿੱਛੇ ਤਾਂ ਲੈ ਕੇ ਗਿਆ ਵੀ 1944 ਤੋਂ ਇਹ ਗੁੰਡਾ ਗੁੰਡੇ ਆਏ ਐ ਕਿ ਕਿਵੇਂ ਭਰਦੀ ਮੰਡੀ ਦੇ ਉੱਤੇ ਕਬਜ਼ਾ ਕਰ ਲਿਆ ਜਾਵੇ ਹੁਣ ਜਿਹੜੀ ਸੰਤਾ ਕਵਾਰੀ ਕਮੇਟੀ ਬਣਾਈ ਹੈ ਉਹ ਕਮੇਟੀ ਕਹਿੰਦੀ ਕੀ ਹੈ ਉਹ ਕਮੇਟੀ ਕਹਿੰਦੀ ਹੈ ਐਫਸੀਆਈ ਦਾ ਭੋਗ ਵਾਡੋ ਉਹ ਕਮੇਟੀ ਕਹਿੰਦੀ ਹੈ ਕਿ ਇਹਨਾਂ ਨੂੰ ਐਮਐਸਪੀ ਨਾਂ ਦਿਓ ਐਫਸੀਆਈ ਦਾ ਭੋਗ ਵਣ ਤੋਂ ਬਾਅਦ ਉਹ ਇੱਥੋਂ ਤੱਕ ਕਹਿੰਦੀ ਹੈ ਵੀ ਜਦੋਂ ਇਹ ਕਮੇਟੀ ਦਾ ਭੋਗ ਪੋਣੇ ਇਹਨਾਂ ਨੂੰ ਕੀ ਅਧਿਕਾਰ ਹੈ ਕਿ ਇੰਨਾ ਵੱਡਾ ਅਨਾਜ ਇਹ ਇਕੱਠਾ ਕਰਦੇ ਹੈ ਜਿਹੜੇ ਅਨਾਜ ਪੜਾ ਰਹੇ ਉਹਨੂੰ ਖਤਮ ਕਰਨ ਦੀ ਗੱਲ ਕੀਤੀ ਇਹਦੇ ਮਗਰ ਗੱਲ ਕਿਹੜੀ ਗੰ ਕਰਦੀ ਹੈ ਗੱਲ ਇਹਦੇ ਮਗਰ ਦੋਸਤੋ ਇਹ ਕੰਮ ਕਰਦੀ ਹੈ ਕਿ ਜੇ ਭਾਰ ਦੇ ਵਿੱਚ ਅਨਾਜ ਪੜਾੜ ਖਤਮ ਹੋ ਜਾਣਾ ਉਰੇ ਕਾਲ ਪੈ ਜੇਗਾ ਕੋਈ ਵਿਪਤਾ ਆ ਜੇ ਜਿਵੇਂ ਅੱਜ ਤੋਂ ਪਿਛਲੇ ਸਾਲ ਤੋਂ ਪਹਿਲਾਂ ਕਣਕ ਦੇ ਵਿੱਚ ਜਿਹਾ ਝਾੜ ਹੈ ਉਹ ਬਹੁਤ ਘੱਟ ਨਿਕਲੇ ਹੈ ਉਹੀ ਜੀ ਬੇਤਾਲ ਸਮੇਂ ਉਹ ਕਹਿੰਦੇ ਅਨਾਜ ਦੇਸ਼ ਆਤਮ ਨਿਰਪਰਣਾ ਹੋਵੇ ਇਸ ਅਨਾਜ ਦੇ ਲਈ ਅਸਲ ਦੇ ਵਿੱਚ ਅਸੀਂ ਉਹਨਾਂ ਨੂੰ ਅਨਾਜ ਦੇਈਏ ਉਹ ਅਗਲੀ ਬਿਆਨ ਦੱਸਦੇ ਐ ਕਿ ਜਿਹੜੇ ਇਥੋਂ ਦੇ ਲੋਕ ਐ ਉਹਨਾਂ ਨੂੰ ਜੇ ਤੁਸੀਂ 5 ਕਿਲੋ ਜਾਂ 7 ਕਿਲੋ ਇੱਕ ਮਹੀਨਾ ਦਿੰਨੇ ਹੋ ਉਹ ਲੋਕ ਕਿਨੇ ਕਬਲਾਂ ਉਹ ਲੋਕ 67% ਐ 67% ਲੋਕ ਐ ਉਹਨਾਂ ਚੋਂ 40% ਲੋਕ ਐ ਜਿਨ੍ਹਾਂ ਨੂੰ ਇੱਕ ਦੰਗ ਦੀ ਰੋਟੀ ਮਿਲਦੀ ਐ ਇਹ ਇੱਕ ਵਾਰ ਸੇ ਕਹਿੰਦੇ ਐ ਕਿ ਨਾਜਪੁਨਾਰ ਬਾਹਰ ਐ ਨਾਜਪੁਨਾਰ ਬਾਹਰ ਨਹੀਂ ਐ ਇਹਨਾਂ ਨੇ ਡਬਲਯੂਕੇ ਨਾਲ ਸਮਝੌਤਾ ਕੀਤਾ ਐ ਉਹ ਸਮਝੌਤੇ ਦੇ ਤਹਿਤ ਇਹਨਾਂ ਨੇ ਕਿਹਾ ਐ ਕਈ 10% ਜਿਹੜਾ ਅਨਾਜ ਹੈ ਉਹ ਸਾਡੇ ਕਿੰਨੀ ਫਸਲ ਹੋਵੇ ਸਾਤੋਂ ਖਰੀਦਣਾ ਪਊਗਾ ਕਿਉਂਕਿ ਉਹ ਦੇਸ਼ ਆਪਦਾ ਅਨਾਜ ਅਨਾਜ ਪੂਲ ਨੂੰ ਸਥਿਰ ਰੱਖਣ ਦੇ ਲਈ ਸਮੁੰਦਰ 'ਚ ਦੇਖਦੇ ਆ ਉਹਨਾਂ ਕੋਲੇ ਵਾਧੂ ਹੈ ਉਹ ਇਸ ਮੈਸਮੈਂਟ ਨੂੰ ਥੱਲੇ ਚਾਹੁੰਦੇ ਆ ਸੰਤਾ ਜਿਹੜੀ ਸੰਤਾ ਦਾ ਕਮੇਟੀ ਹੈ ਉਹ ਅਗਲੀ ਗੱਲ ਕੀ ਕਹਿੰਦੀ ਹੈ ਉਹ ਕਹਿੰਦੀ ਹੈ ਜਿਹੜੀ ਕਿਸਾਨਾਂ ਨੂੰ ਸਬਸਿਡੀ ਦੇ ਦਿੰਨੇ ਹੋ ਜਿਹੜੀ ਕੱਲ੍ਹ ਗੱਲ ਪ੍ਰਧਾਨ ਮੰਤਰੀ ਨੇ ਕਹੀ ਹੈ ਕਹਿੰਦੀ ਇਹ ਪੈਸੇ ਦੇ ਰੂਪ ਚ ਦੇਣੀ ਚਾਹੀਦੀ ਹੈ ਜਿਹੜੀ ਖਾਦਾਂ ਦੇ ਸਬਸਿਡੀ ਹੈ ਜਿਹੜੀ ਬੀਜਾਂ ਦੇ ਸਬਸਿਡੀ ਹੈ ਇਹ ਚੱਕ ਦੇਣੀ ਚਾਹੀਦੀ ਹੈ ਮਤਲਬ ਕੀ ਮਤਲਬ ਸਾਫ ਹੈ ਕਿ ਖਾਦਾਂ ਦੇ ਸਾਡੇ ਕਿਸਾਨਾਂ ਦੇ ਖਾਤੇ ਚ ਪਾਉਣ ਦੀ ਗੱਲ ਕਰਦੇ ਆ ਉਹ ਖਾਤੇ ਚ ਪਾਉਣ ਦੀ ਗੱਲ ਐ ਕਰਦੇ ਆ ਜਿਵੇਂ ਗੈਸ ਸਿਲੰਡਰ ਦੇ ਉੱਤੇ ਸਬਸਿਡੀ ਦਿੱਤੀ ਹੈ ਅੱਜ ਉਹ ਸਬਸਿਡੀ ਕਿੱਧਰ ਗਈ ਲੋਕਾਂ ਦੀ ਲੜਾਈ ਕਿੱਧਰ ਗਈ ਅਗਲੀ ਗੱਲ ਪੀਡੀਐਸ ਤੇ ਕਹਿੰਦੇ ਆ ਉਹ ਜਿਹੜੇ ਕਿਸਾਨਾਂ ਨੂੰ ਜਾਂ ਇਥੋਂ ਦੇ ਮਜ਼ਦੂਰਾਂ ਨੂੰ ਤੁਸੀਂ ਅਨਾਜ ਦਿੰਦੇ ਹੋ ਜਿਹੜੇ 67% ਹੈ ਉਹਨਾਂ ਦਾ ਜਿਹੜਾ ਅਨਾਜ ਹੈ ਅਨਾਜ ਦਿੰਦੇ ਹੋ ਉਹਨਾਂ ਨੂੰ ਪੈਸੇ ਦੇ ਲੱਗ ਜੋ 500 ਰੁਪਏ ਵੀ ਨਾ 600 ਰੁਪਏ ਵੀ ਨਾ ਇਹਦਾ ਮਤਲਬ ਸਾਫ਼ ਹੈ ਕਿ ਹੌਲੀ-ਹੌਲੀ ਥੋੜਾ-ਥੋੜਾ ਕਰਕੇ 2-4 ਸਾਲਾਂ ਚ ਉਹਦਾ ਭੋਗ ਪਾ ਦਈਏ ਅਗਲੀ ਗੱਲ ਦੋਸਤੋ ਇਹ ਹੈ ਕਿ ਜਿਹੜੀ ਮੰਗ ਦੀ ਅਸੀਂ ਗੱਲ ਕਰਦੇ ਆਂ ਐਮ ਐਸ ਪੀ ਦੀ ਗੱਲ ਕਰਦੇ ਆਂ ਵੀ ਇਹਨੂੰ ਛੇਤੀ ਖਤਮ ਕਰਾ ਲਾਂਗੇ ਪਹਿਲਾਂ ਉਹ ਅਗਲੀ ਸੰਤਾ ਕੁਮਾਰ ਕਮੇਟੀ ਕਹਿੰਦੀ ਹੈ ਕਿ ਜਿਹੜੇ ਪੂਰੇ ਭੰਡਾਰ ਹੈ ਉਹ ਸਾਰੇ ਅਡਾਨੀ ਨੂੰ ਸਮਾ ਦਿਓ ਅਗਲੀ ਗੱਲ ਦੋਸਤੋ ਇਹ ਹੈ ਸੰਤਾ ਕੁਮਾਰ ਕਮੇਟੀ ਕਹਿੰਦੀ ਕੀ ਹੈ ਸੰਤਾ ਕੁਮਾਰ ਕਮੇਟੀ ਕਹਿੰਦੀ ਹੈ ਕਹਿੰਦੀ ਐਫਐਸਆਈ ਦਾ ਭੋਗ ਪਾਉਣ ਦੀ ਗੱਲ ਨਹੀਂ ਕਰਦੀ ਪਰ ਅੰਦਰੋਂ ਜੜ੍ਹ ਨਹੀਂ ਛੜਦੀ ਭੋਗ ਉਹਦਾ ਪਾ ਰਹੀ ਹੈ ਕਿਨੇ ਪਾ ਰਹੀ ਹੈ ਇਹ ਸਭ ਸੋਚਣ ਦੀ ਲੋੜ ਹੈ ਉਹ ਕਹਿੰਦੇ ਆਸਲ ਦੇ ਵਿੱਚ ਜਿਹੜੇ ਭੰਡਾਰ ਕਰਨੇ ਆ ਇਹ ਭੰਡਾਰ ਕਰਨ ਦੇ ਲਈ ਜਿਹੜੀ ਸਾਮ ਸਮਾੜ ਹੈ ਉਹ ਵਿਦੇਸੀ ਤੇ ਦੇਸੀ ਜਿਹੜੇ ਸ਼ਾਹੂਕਾਰ ਹੈ ਉਹਨਾਂ ਨੂੰ ਦੇ ਦਿੱਤੀ ਜਾਵੇ ਅਗਲੀ ਗੱਲ ਉਹ ਸੰਤਾ ਗਵਾਰ ਕਹਿੰਦੇ ਕੀ ਕਹਿੰਦੀ ਹੈ ਕਿ ਜਿਹੜੀ ਜ਼ਮੀਨ ਹੈ ਜਿਹੜੀ ਅਸੀਂ ਕੌਡੀਆਂ ਦੇ ਪਾਸ FCI ਨੂੰ ਦਿੱਤੀ ਹੈ ਜਿਹੜੀਆਂ ਸਾਡੇ ਪਿੰਡਾਂ ਦੇ ਵਿੱਚ ਮੰਡੀਆਂ ਬਣਾਈਆਂ ਨੇ ਜਿਹੜੀਆਂ ਅਸੀਂ ਆਪਣੀ ਲੋੜ ਦੇ ਹੀ ਬਣਾਈ ਹੈ ਵੀ ਇਹ ਸਾਰੀ ਵਿਦੇਸੀ ਸ਼ਾਹੂਕਾਰਾਂ ਨੂੰ ਸਮਾ ਦਿੱਤੀ ਜਾਵੇ ਇਹਦਾ ਮਤਲਬ ਸਾਫ ਹੈ ਕਈ 2013 2013 ਦੇ ਵਿੱਚ ਜਿਹੜੀ ਬਾਲੀ ਦੇ ਵਿੱਚ ਮੀਟਿੰਗ ਹੁੰਦੀ ਹੈ ਜਿਹੜੀ ਸੰਤਾ ਕੁਮਾਰ ਕਮੇਟੀ ਬਣਾਉਂਦੇ ਆ ਫਿਰ ਇਹਦਾ ਮਤਲਬ ਦੋਸਤੋ ਸਾਫ ਹੈ ਕਿ ਅਸੀਂ ਇਹ ਕਹਿੰਦੇ ਆ ਕਿ ਜੇ ਕਿਸਾਨਾਂ ਦਾ ਪਸੰਦਾ ਭਲਾ ਕਰਨਾ ਹੈ ਤਾਂ ਸੁਭਾਮੀ ਨਾਥਨ ਜਿਹੜੀ ਵਿਉਂਤ ਹੈ ਉਹ ਲਾਗੂ ਕਰੋ ਜਿਹੜਾ ਉਹਦਾ ਫਾਰਮੂਲਾ ਹੈ ਵੀ ਸੁਭਾਮੀ ਦਾਸ ਕਹਿੰਦਾ ਕੀ ਹੈ ਕਿ ਜਿੰਨਾ ਸਾਡਾ ਖਰਚ ਹੁੰਦਾ ਹੈ ਉਹਦੇ ਉੱਤੇ ਪਲੱਸ 2 ਲਾਗੂ ਕਰਕੇ ਸਾਨੂੰ ਦਿੱਤੀ ਜਾਵੇ ਪਰ ਇਹ ਜਿਹੜਾ ਪਿੱਛੇ ਸਾਨੂੰ ਰੇਟ ਦਿੰਦੇ ਆ ਉਸ ਰੇਟ ਦੇ ਵਿੱਚ ਵੀ ਸਾਡੇ ਨਾਲ ਆਈਸਾ ਠੱਗੀ ਲੱਗਦੀ ਹੈ ਜਦੋਂ ਉਹ ਰੇਟ ਤੈਅ ਕਰਦੇ ਆ ਸਭ ਤੋਂ ਪਹਿਲੀ ਠੱਗੀ ਉਦੋਂ ਲੱਗਦੀ ਹੈ ਜਦੋਂ ਇਹ ਸਾਡੀ ਜ਼ਮੀਨ ਜਦੋਂ ਦਾ ਠੇਕਾ ਰੱਖਦੇ ਆ ਰੇਟ ਟ੍ਰੈਕ ਕਰਨ ਵਾਸਤੇ ਉਦੋਂ ਸਾਸੀ ਜ਼ਮੀਨ ਠੇਕੇ ਤੇ ਲੈਨੇ ਆ 80000 ਨੂੰ 85000 ਨੂੰ ਪਰ ਭਾਰ ਦੇ ਬਾਕੀ ਬਾਕੀ ਜਿਹੇ ਖਿੱਤੇ ਐ ਉਥੇ ਜਿਹੜੀ ਜ਼ਮੀਨ ਦਾ ਠੇਕਾ ਹੈ ਕਿਤੇ 30000 ਹੈ ਕਿਤੇ 25000 ਹੈ ਉਦੋਂ ਜਦੋਂ ਭਾਅ ਮਿਸਦੇ ਐ ਉਦੋਂ 25000 ਤੇ 30000 ਉਹ ਗਣਕੇ ਚੱਲਦੇ ਐ ਅਗਲੀ ਗੱਲ ਜਿਹੜੀ ਉਹ ਚ ਗਿਣਨੀ ਐ ਉਹ ਸਾਰੇ ਖਾਤੇ ਗਿਣਨੇ ਐ ਜਿਹੜੀ ਸੁਭਾਮੀ ਰਾਤ ਦੀ ਰਿਪੋਰਟ ਹੈ ਉਹ ਇਹ ਕਹਿੰਦੀ ਐ ਕਿ ਕਿਸਾਨ ਦਾ ਜਿਹੜਾ ਇੱਥੇ ਰੇਟ ਚੱਲਦਾ ਉਹ ਜਿਹੜਾ ਚੱਲਦਾ ਰੇਟ ਹੈ ਉਹ ਰੱਖਿਆ ਜਾਵੇ ਉਦੋਂ ਬਾਅਦ ਜਿੰਨੀ ਮਸ਼ੀਨਰੀ ਅਸੀਂ ਵਰਤਦੇ ਆਂ ਉਹਦੀ ਕਸਾਈ ਜਿੰਨੀ ਵੀ ਹੈ ਉਹ ਸਾਨੂੰ ਲੱਗੇ ਅਗਲੀ ਗੱਲ ਕੀ ਹੈ ਕਿ ਕਿਸਾਨ ਨੂੰ ਜਿਹੜੇ ਉਹਦੇ ਪੈਦਾ ਕਰਨ ਵਾਸਤੇ ਹੈ ਟਰੈਕਟਰ ਹੈ ਟਰਾਲੀ ਹੈ ਕਮੈਨ ਹੈ ਜਿੰਨੇ ਵੀ ਸੰਦ ਹੈ ਜਿੰਨਾ ਪੈਸਾ ਉਹਨੇ ਉੱਤੇ ਲਾਇਆ ਹੈ ਉਹਦਾ ਵਿਆਜ ਦੇਣਾ ਚਾਹੀਦਾ ਸਾਲ ਭਰ ਦਾ ਤੇ ਠੇਕੇ ਦਾ ਵਿਅਦਿਨ ਦੇਣਾ ਚਾਹੀਦਾ ਹੈ ਅਗਲੀ ਗੱਲ ਅਸੀਂ ਕਹਿੰਦੇ ਆ ਕਿ ਕਿਸਾਨ ਜਦੋਂ ਆਪਣੇ ਖੇਤ ਚ ਕੰਮ ਕਰਦਾ ਉਹ ਆਪਣੇ ਵਾਸਤੇ ਇਕੱਲੇ ਵਾਸਤੇ ਨਹੀਂ ਕਰਦਾ ਉਹ ਸਾਰੇ ਸੰਸਾਰ ਵਾਸਤੇ ਕਰਦਾ ਹੈ ਉਹ ਜਿਹੜੀ ਚੀਜ਼ ਆਹ ਧਰਤੀ ਦੀ ਕੁੱਖ ਬਾੜ ਕੇ ਜਿਹੜੀ ਚੀਜ਼ ਪੈਦਾ ਕਰਦਾ ਹੈ ਉਹਦਾ ਕੋਈ ਬਦਲ ਨਹੀਂ ਸੰਸਾਰ ਦੇ ਉੱਤੇ ਇਸ ਕਰਕੇ ਉਹ ਇੱਕ ਤਕਨੀਕੀ ਮਾਰ ਹੈ ਉਹ ਤਕਨੀਕੀ ਮਾਰ ਦੇ ਉੱਤੇ ਜਿਹੜੀ ਤੁਸੀਂ ਹੋਰ ਕਿਸੇ ਵੀ ਨਿਯਮਟਰ ਨੂੰ ਤਨਖਾਦ ਨੂੰ ਉਹਦੀ ਬਣਦੀ ਦੀ ਤਨਖਾਹ ਹੈ ਉਹਨੂੰ ਦਿਓ ਅਗਲੀ ਗੱਲ ਸਾਡੀ ਮੰਗ ਹੈ ਸਵਾਮੀ ਰਥੜੀ ਗੱਲ ਕਹਿੰਦਾ ਹੈ ਕਿ ਸਾਡੀਆਂ ਧੀਆ ਸਾਡੀਆਂ ਭੈਣਾ ਜਿਹੜੀਆਂ ਖੇਤੀ ਦੇ ਵਿੱਚ ਹੱਥ ਵਟਾਉਂਦੀਆਂ ਨੇ ਉਹਨਾਂ ਦੀ ਬਣਦੀ ਜਿਹੜੀ ਹੈ ਉਹਦੇ ਵਿੱਚ ਲੱਗਣੀ ਚਾਹੀਦੀ ਹੈ ਇਹਦਾ ਮਤਲਬ ਸਾਫ਼ ਹੈ ਕਿ ਆ ਸਾਰੇ ਖਰਚੇ ਗਿਣ ਕੇ ਜਿੰਨੇ ਵੀ ਇਹ ਬਣਦੇ ਹੈ ਇਹਦੇ ਉੱਤੇ 50% ਮੁਨਾਫਾ ਗਿਣ ਕੇ ਜਿਹੜੇ ਸਾਡੇ ਫਸਲਾਂ ਦੇ ਪਾ ਤੈ ਕੀਤੇ ਜਾਣ ਹੁਣ ਰੌਣਾ ਕਿਹੜੀ ਗੱਲ ਦਾ ਹੈ ਹੁਣ ਰੌਣਾ ਇਸ ਗੱਲ ਦਾ ਹੈ ਕਿ ਇਹ ਸਬੰਧਿਤ ਨਾਟ ਦੀ ਰਿਪੋਰਟ ਉਰੇ ਲਾਗੂ ਕਿਉਂ ਨਹੀਂ ਕੀਤੀ ਜਾਂਦੀ ਇਹਨਾਂ ਨੂੰ ਉਰੇ ਲਾਗੂ ਕਰਨ ਦਾ ਕਾਰਨ ਕੀ ਹੈ ਕਾਰਨ ਇਹ ਦੋਸਤੋ ਕਿ ਪੰਜਾਬ ਦੇ ਵਿੱਚ ਜੇ ਅਡਾਨੀ ਦੀ ਗੱਲ ਕਰ ਲਵਾਂ ਸੱਤ ਕੰਪਨੀਆਂ ਕੰਮ ਕਰ ਰਹੀਆਂ ਨੇ ਉਰੇ ਜਿਹੜੇ ਸੀਲੋ ਗਦਾਮ ਬਣਾਏ ਐ ਉਹ ਸੀਲੋ ਗਦਾਮ ਦੇ ਉੱਤੇ ਜਿਹੜੀ ਗੱਡੀ ਦੀ ਲੈਣੇ ਉਹ ਅੰਦਰ ਜਾਂਦੀ ਹੈ ਇਹ ਲੈਂਡ ਦਾ ਰابطਾ ਕਿੱਥੇ ਜੁੜਦਾ ਹੈ ਇਹਦਾ ਰابطਾ ਜੁੜਦਾ ਹੈ ਜਿਹੜਾ ਸਮੁੰਦਰੀ ਅਡਾਨੀ ਦਾ ਅੱਡਾ ਹੈ ਉਹ ਛੱਡੇ ਦੇ ਨਾਲ ਜਾਂ ਸਮੁੰਦਰੀ ਅੱਡਾ ਹੈ ਉਹਦੇ ਨਾਲ ਲੈਂਡ ਜੁੜੀ ਗਈ ਹੈ ਉੱਥੇ ਭਾਰ ਦੀ ਕਿਸੇ ਵੀ ਏਜੰਸੀ ਨੇ ਕਿਸੇ ਵੀ ਸਰਕਾਰ ਨੇ ਕੋਈ ਲੈਂਡ ਨਹੀਂ ਵਿਛਾਈ ਪਰ 67 ਕਿਲੋਮੀਟਰ ਦੀ ਲੈਂਡ ਅਡਾਨੀ ਨੇ ਇਕੱਲੇ ਨੇ ਉੱਥੇ ਵਿਛਾਈ ਹੈ ਇਸ ਕਰਕੇ ਇਹ ਲੜਾਈ ਜਦੋਂ ਸੀ ਕਹਿੰਦੇ ਆ ਵੀ ਇਹ ਲੜਾਈ ਵੱਡੀ ਹੈ ਇਸ ਵੱਡੇ ਚ ਇੱਕ ਕਾਰਨ ਹੈ ਕਿ ਜਦੋਂ ਕੋਰੋਨਾ ਪਿਆ ਇਹ ਲੋਕ ਕਰਦੇ ਕੀ ਹੈ ਜਦੋਂ ਵੀ ਕੋਈ ਲੋਕਾਂ ਦੇ ਸਦਮਾ ਆਉਂਦਾ ਹੈ ਉਹ ਸਦਮੇ ਦੇ ਵਿੱਚ ਹੋਰ ਸਦਮਾ ਪਚਾਉਂਦੇ ਆ ਹੋਰ ਦਿੱਤੀ ਲਾਗੂ ਕਰਦੇ ਆ ਉਦੋਂ ਕੋਲੇ ਦੇ ਕੋਨੇ ਦੇ ਖਾਣਾਂ ਦੀ ਗੱਲ ਹੋਈ ਉਦੋਂ ਖੇਤੀਬਾੜੀ ਦੀ ਗੱਲ ਹੋਈ ਉਦੋਂ ਦਿਹਾੜੀ ਕੋੜ ਦੀ ਗੱਲ ਹੋਈ ਉਦੋਂ ਇਹ ਗੱਲ ਲੈ ਕੇ ਆਏ ਇਹਨਾਂ ਨੂੰ ਐ ਸੀ ਵੀ ਚੁੱਪਚੀ ਬਿੱਤੇ ਲਾਗੂ ਕਰ ਦਾਂਗੇ ਕਿਉਂਕਿ ਹਾਕਮ ਇਹ ਗੱਲ ਜਾਣਦੇ ਆ ਕਿ ਅਸਲ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਜੇ ਅਸਲ ਦੇ ਵਿੱਚ ਵਪਾਰ ਕਰਨਾ ਹੈ ਅੱਜ ਆਪਾਂ ਸਾਰੇ ਮੰਡੀ ਦੇ ਵਿੱਚ ਜਾਂਦੇ ਆ ਮੰਡੀ ਦੀ ਹਾਲਤ ਦੇਖਦੇ ਆ ਦੁਕਾਨਦਾਰਾਂ ਦੀ ਹਾਲਤ ਦੇਖ ਰਿਆਂ ਪਰ ਗੱਲ ਇਹ ਹੈ ਵੀ ਅਸਲ ਦੇ ਵਿੱਚ ਇੱਥੇ ਦਾ ਅਨਾਜ ਪੂਲ ਹੈ ਇੱਥੋਂ ਦਾ ਜਿਹੜੀ ਜਲ ਕਮਿਊਨਿਟੀ ਕਹਿੰਦੇ ਐ ਉਹਨੂੰ ਕਬਜ਼ਾ ਕਰਨ ਦੀ ਗੱਲ ਐ ਇਹ ਹਾਕਮ ਉਹ ਸਾਰੇ ਖਾਦ ਖਰਾਕਤਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ ਐ ਸਮਾ ਮਿੱਤਰੋ ਯਾਤਰੀਆਂ ਦਾ ਸੋਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਦੇਸ ਦੇ ਕਿਪੀ ਲੋਕ ਇਕ ਹੋ ਜਾਓ